ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. Dinesh Bassi Congress party ਦੀ ਬਾਰਾਂ ਸਾਲ ਤੋਂ ਸੇਵਾ ਕਰ ਰਹੇ ਅਤੇ ਪਾਰਟੀ ਨੂੰ ਜਿਨ੍ਹਾਂ ਵਰਕਰਾਂ ਦੀ ਲੋੜ ਸੀ, ਉਹ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਸ਼ਾਮਿਲ ਹੋ ਗਏ। ਜਿਹੜੇ ਦੂਸਰੀਆਂ ਪਾਰਟੀਆਂ ਵਿੱਚ ਸ਼ਾਮਿਲ ਹੋਏ ਹਨ, ਉਹਨਾਂ ਬਾਰੇ ਦਿਨੇਸ਼ ਬੱਸੀ ਨੇ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ।
ਤੁਸੀਂ ਕਿਹਾ ਕਿ ਜਿਹੜੇ ਦਲ ਬਦਲੂ ਨੇ, ਉਹਨਾਂ ਨੂੰ ਉਸੇ ਸਿਸਟਮ ਨਾਲ ਰੱਖਿਆ ਜਾਵੇ ਜਿਸ ਤਰ੍ਹਾਂ ਉਹ ਦਲ ਬਦਲੂ ਵਾਂਗੂ ਰਹੇ ਨੇ ਔਰ ਸੱਤ ਸਾਲ ਜਿੰਨਾ ਚਿਰ ਵਰਕਰੀ ਨਹੀਂ ਕਰਨਗੇ, ਉਹਨਾਂ ਚਿਰ ਕੁਛ ਨਾ ਦਿੱਤਾ ਜਾਵੇ। ਤੁਹਾਨੂੰ ਲੱਗਦਾ
ਬਿਲਕੁਲ, ਇਹ ਸਾਡੇ ਕਾਂਗਰਸ ਦਾ ਸੰਵਿਧਾਨ ਹੈ ਔਰ ਸਾਡੇ ਪਾਰਟੀ ਦੀ ਜਦੋਂ ਲੋੜ ਸੀ ਉਦੋਂ ਪਿੱਠ 'ਚ ਛੁਰੇ ਮਾਰ ਕੇ ਗਏ। ਜਦੋਂ ਪਾਰਟੀ ਨੂੰ ਲੋੜ, ਅੱਜ ਐਮਪੀ ਦੇ ਇਲੈਕਸ਼ਨ 'ਚ ਵੀ ਨਹੀਂ ਉਹ ਦਿਖੇ, ਤੇ ਅੱਜ ਉਹਨਾਂ ਦਾ ਕੀ ਕਰਨਾ ਸੀ?
ਆਪਣੀ ਵੋਟ ਤੱਕ ਨਹੀਂ ਪਾਈ ਉਹਨਾਂ ਨੂੰ।
ਵੋਟ ਵੋਟ ਤੇ ਛੱਡੋ, ਵੈਸੇ ਹੀ ਨਹੀਂ ਦਿਖੇ। ਨਾ ਤਾਂ ਉਹ ਦਲ ਬਦਲੂਆਂ ਨੇ ਪਾਰਟੀ ਵਾਸਤੇ ਕੁਝ ਕੀਤਾ, ਨਾ ਮੈਂਬਰ ਆਫ ਪਾਰਲੀਮੈਂਟ। ਸਾਡਾ ਲੀਡਰ ਜਿਹੜਾ ਦੇਸ਼ ਦਾ ਰਾਹੁਲ ਗਾਂਧੀ, ਉਹ ਲੜਾਈ ਲੜ ਰਿਹਾ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਔਰ ਇਹ ਪਾਰਟੀ ਦੇ ਖਿਲਾਫ ਉਲਟ ਤੇ ਹੁਣ ਅਸੀਂ ਉਹਨਾਂ ਦਾ ਕੀ ਅਚਾਰ ਪਾਉਣਾ? ਜਿਹੜਾ ਸਾਡਾ ਵਰਕਰ ਹੈ, ਕਾਂਗਰਸ ਪਾਰਟੀ ਦਾ ਵਰਕਰ ਬਹੁਤ ਤਕੜਾ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵਰਕਰਾਂ ਦੀ ਵੱਡੀ ਟੀਮ ਹੈ। ਸਾਨੂੰ ਦਲ ਬਦਲੂਆਂ ਦੀ ਔਰ ਦੁਸਲਿਆਂ ਦੀ ਕੋਈ ਲੋੜ ਨਹੀਂ।
ਤੁਹਾਡੇ ਵੱਲੋਂ ਆਹ ਵੀ ਕਿਹਾ ਗਿਆ ਕਿ ਕਾਲੀਆਂ ਝੰਡੀਆਂ ਦਿਖਾ ਕੇ ਸਭ ਤੋਂ ਪਹਿਲਾਂ ਦਿਨੇਸ਼ ਬੱਸੀ ਅੱਗੇ ਹੋਏ।
ਬਿਲਕੁਲ, ਮੈਂ ਆਪਣੇ ਐਮਪੀ ਨੂੰ ਵੀ ਕਹਿ ਦਿੱਤਾ, ਮੈਂ ਆਪਣੀ ਹਾਈ ਕਮਾਨ ਨੂੰ ਵੀ, ਔਰ ਮੈਂ ਕੱਲ ਰਾਹੁਲ ਗਾਂਧੀ ਜੀ ਨੂੰ ਵੀ ਮੇਲ ਪਾ ਰਿਹਾ, ਮੈਂ ਪੰਜਾਬ ਪ੍ਰਧਾਨ ਜੀ ਨੂੰ ਵੀ ਮੇਲ ਪਾ ਰਿਹਾ, ਲੀਡਰ ਆਫ ਓਪੋਜੀਸ਼ਨ ਉਹਨਾਂ ਨੂੰ ਵੀ ਮੇਲ ਪਾ ਰਿਹਾ ਕਿ ਕਾਂਗਰਸ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਦੇ ਘਰ ਜਾਓ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਾਂਗਾ। ਜੇ ਦਲ ਬਦਲੂਆਂ ਨੂੰ, ਜਿਨ੍ਹਾਂ ਨੇ ਸਾਡੀ ਪਾਰਟੀ ਦਾ ਨੁਕਸਾਨ ਕੀਤਾ, ਜਿਹੜਾ ਸਾਡਾ ਦੇਸ਼ ਦਾ ਲੀਡਰ ਲੜਾਈ ਲੜ ਰਿਹਾ ਸੀ, ਉਹਦੀ ਲੜਾਈ ਦੇ ਵਿੱਚ ਵੀ ਸਾਡੀ ਵਿਰੋਧਤਾ ਕੀਤੀ, ਉਹ ਅੱਜ ਸਰੋਪੇ ਪਵਾ ਕੇ ਸਾਡੀ ਪਾਰਟੀ ਦੇ ਵਿੱਚ, ਸਾਨੂੰ ਉਹਨਾਂ ਦੀ ਬਿਲਕੁਲ ਲੋੜ ਨਹੀਂ। ਕਾਂਗਰਸ ਪਾਰਟੀ ਕੋਲ ਵਰਕਰ ਬਹੁਤ ਹੈ, ਵਰਕਰ ਬੜਾ ਤਗੜਾ ਹੈ ਔਰ ਔਜਲਾ ਸਾਹਿਬ ਦੇ ਇਲੈਕਸ਼ਨ ਤੋਂ ਔਰ ਪੰਜਾਬ ਦੀਆਂ ਸੱਤ ਸੀਟਾਂ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਵਰਕਰਾਂ 'ਚ ਬਹੁਤ ਜੋਸ਼ ਹੈ। ਅਸੀਂ ਕਾਰਪੋਰੇਸ਼ਨਾਂ ਵੀ ਜਿੱਤਾਂਗੇ ਔਰ ਦੋ ਹਜ਼ਾਰ ਸਤਾਈ ਵੀ ਜਿੱਤਾਂਗੇ।
ਜਿੰਪਾ ਜੀ ਨੂੰ ਅਹ, ਦਾ ਦਾ ਲਗਾਇਆ ਗਿਆ ਕਿ ਲੱਗਦਾ ਹੈ ਕਿ ਅ, ਤੁਸੀਂ ਮਿਲ ਕੇ ਕੰਮ ਕਰੋਗੇ ਆਪਸ
ਦੇਖੋ ਦੇਖੋ ਮੇਰੀ ਇੱਕ ਗੱਲ ਸੁਣੋ, ਮੇਰੇ ਵੱਡੇ ਭਰਾ ਨੇ, ਅੱਜ ਤੱਕ ਕਾਂਗਰਸ ਦੇ ਸੰਵਿਧਾਨ 'ਚ ਕੋਈ ਇੰਚਾਰਜ ਨਾਮ ਦਾ ਵਰਡ ਨਹੀਂ। ਉਹ ਆਪਣਾ ਪਾਰਟੀ ਲਈ ਕੰਮ ਕਰਨ, ਮੈਂ ਆਪਣਾ ਪਾਰਟੀ, ਜਿੱਥੇ ਪਾਰਟੀ ਦਾ ਪਲੇ ਕਿਉਂ, ਨੋ ਪ੍ਰੋਬਲਮ, ਮੇਰੇ ਵੱਡੇ ਭਰਾ ਨੇ।
ਮਿਲ ਕੇ ਕਰੋਗੇ ਕੰਮ?
ਲੇਕਿਨ ਦੋ ਹਜ਼ਾਰ ਸਤਾਈ ਆਏਗਾ, ਐਮਪੀ ਸਾਹਿਬ ਵੇਖਣਗੇ, ਹਾਈ ਕਮਾਨ ਵੇਖੇਗੀ ਕਿਹਨੂੰ ਟਿਕਟ ਦੇਣੀ, ਕਿਹੜਾ ਲੋਕ ਲੋਕਾਂ ਦੀ ਆਵਾਜ਼, ਕਿਹੜਾ ਜਿਹੜਾ ਲੋਕਾਂ ਦੀ ਆਵਾਜ਼ ਹੈ। ਮੈਂ ਦੋ ਹਜ਼ਾਰ ਬਾਰਾਂ ਦਾ ਇਸ ਹਲਕੇ 'ਚ ਉੱਨੀ ਸੌ ਸਤਾਨਵੇਂ ਦਾ ਕਾਂਗਰਸ ਪਾਰਟੀ ਦਾ ਐਕਟਿੰਗ ਮੈਂਬਰ ਹਾਂ। ਮੇਰਾ ਬੇਟਾ ਉਦੋਂ ਮੇਰੀ ਗੋਦੀ ਦੇ ਵਿੱਚ ਸੀ ਔਰ ਅੱਜ ਮੇਰੇ ਤੋਂ ਉੱਚਾ। ਉਸ ਟਾਈਮ ਦਾ ਮੈਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ, ਮੇਰਾ ਪਰਿਵਾਰ ਤਿੰਨ ਪੀੜ੍ਹੀਆਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ। ਔਰ ਦੋ ਹਜ਼ਾਰ ਬਾਰਾਂ, ਅੱਜ ਬਾਰਾਂ ਸਾਲ ਹੋ ਗਏ, ਮੈਂ ਇਸ ਹਲਕੇ ਦੇ ਘਰ ਘਰ ਦੇ ਵਿੱਚ ਵੜਿਆ, ਮੈਨੂੰ ਕਿਸੇ ਦਾ ਘਰ ਦਾ ਬੂਹਾ ਖੜਕਾਉਣ ਦੀ ਲੋੜ ਨਹੀਂ ਪੈਂਦੀ। ਇਸ ਹਲਕੇ ਦੇ ਵਿੱਚ ਮੇਰੇ ਪਰਿਵਾਰ ਨੇ, ਮੈਂ ਜਿਹਦੇ ਮਰਜ਼ੀ ਘਰ ਜਾ ਕੇ ਸਿੱਧਾ ਅੰਦਰ ਜਾ ਕੇ ਆਪਣੀ ਮਾਂ ਕੋ, ਆਪਣੀ ਭੈਣ ਕੋ ਰੋਟੀ ਖਾ ਸਕਦਾ, ਆਪਣੇ ਪਰਿਵਾਰ ਦੇ ਕਿਸੇ ਦੇ ਵੀ ਘਰ ਜਾ ਕੇ ਮੈਂ ਪਾਣੀ ਪੀ ਸਕਦਾ, ਚਾਹ ਮੰਗ ਸਕਦਾ। ਇਸ ਹਲਕੇ ਦੇ ਵਿੱਚ ਮੇਰਾ ਇੰਨਾ ਹੱਕ ਹੈ।
ਹਰੀਸ਼ ਚੌਧਰੀ ਉਹਨਾਂ ਨਾਲ ਬਹੁਤ ਵਧੀਆ ਤੁਹਾਡੇ ਤਾਲੁਕਾਤ ਨੇ, ਕਿ ਉਹਨਾਂ ਨੂੰ ਵੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ?
ਦੇਖੋ, ਮੇਰੇ ਇੱਕ ਤਾਲੁਕਾਤ ਇੱਕ ਅਲੱਗ ਹੈ, ਲੇਕਿਨ ਇਹ ਪਾਰਟੀ ਦਾ ਇਸ਼ੂ ਹੈ ਨਾ। ਮੈਂ ਪਾਰਟੀ ਦਾ ਇਸ਼ੂ ਅਜੇ ਹਾਈ ਕਮਾਨ ਨੂੰ ਦੱਸਿਆ। ਹੁਣ ਮੈਂ ਅੱਜ ਆਪਣੇ ਐਮਪੀ ਨੂੰ, ਮੇਰਾ ਫਰਜ਼ ਸੀ ਪਹਿਲਾਂ ਮੈਂ ਆਪਣੇ ਐਮਪੀ ਨੂੰ ਦੱਸਣਾ, ਮੈਂ ਅੱਜ ਆਪਣੇ ਐਮਪੀ ਨੂੰ ਦੱਸਿਆ। ਹੁਣ ਐਮਪੀ ਸਾਹਿਬ ਦਿੱਲੀ ਗੱਲ ਕਰਨਗੇ। ਹਾਈ ਕਮਾਨ ਕੀ ਫੈਸਲਾ ਕਰਦੀ, ਜੋ ਫੈਸਲਾ ਕਰੇਗੀ ਉਹਨੂੰ ਸਿਰ ਮੱਥੇ ਤੇ। ਔਰ ਦਿੱਲੀ ਦੇ ਵਿੱਚ ਮੈਂ ਵੀ ਜਾਊਂਗਾ, ਆਪਣੇ ਸਟੇਟ ਲੀਡਰਸ਼ਿਪ ਨੂੰ ਵੀ ਦੱਸਾਂਗਾ, ਦਿੱਲੀ ਲੀਡਰਸ਼ਿਪ ਨੂੰ ਵੀ ਦੱਸਾਂਗਾ। ਫਿਰ ਦਿੱਲੀ ਵਾਲੇ ਔਰ ਸਟੇਟ ਲੀਡਰਸ਼ਿਪ ਫੈਸਲਾ ਕਰੇਗੀ। ਸਾਨੂੰ ਮੇਨ ਸਾਨੂੰ ਤੇ ਇਸ ਹਲਕੇ ਨੂੰ ਦੇ ਲੋਕਾਂ ਨੂੰ, ਕਾਂਗਰਸੀ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਵਾਲੀ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਚੱਲਣ ਵਾਲਿਆਂ ਦੀ ਲੋੜ ਹੈ। ਅੱਜ ਮੈਨੂੰ ਦੁੱਖ ਹੁੰਦਾ ਜਦੋਂ ਮੈਂ ਅਕਾਲੀ ਦਲ ਦੇ ਵਿੱਚ ਵੇਖਦਾ ਤੇ ਸਾਡਾ ਕਾਂਗਰਸ ਦਾ ਪਰਿਵਾਰ ਉਹਦੇ ਨਾਲ ਤੁਰਿਆ ਹੁੰਦਾ। ਮੈਨੂੰ ਦੁੱਖ ਹੁੰਦਾ ਜਦੋਂ ਬੀਜੇਪੀ ਦੇ ਲੀਡਰਾਂ ਦੇ ਨਾਲ ਸਾਡੇ ਕਾਂਗਰਸ ਦੇ ਪਰਿਵਾਰ ਦੇ ਬੱਚੇ ਤੁਰੇ ਫਿਰਦੇ ਨੇ।
ਸਮਝਾ ਕੇ ਵਾਪਸ ਲਿਆਓ ਉਹਨਾਂ
ਉਹ ਜੇ ਵਾਹਿਗੁਰੂ ਨੇ ਚਾਹਿਆ, ਦੋ ਸਾਲ ਦੇ ਵਿੱਚ ਵਿੱਚ ਇੱਕ ਇੱਕ ਪਰਿਵਾਰ ਕਾਂਗਰਸ ਦੇ ਵਿੱਚ ਆਏਗਾ ਔਰ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਆਪਣਾ ਪਰਚਮ ਵੀ ਲੜਾਏਗੀ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ ਤੇ ਔਰ ਹਲਕਾ ਪੂਰਬੀ ਦਾ ਐਮਐਲਏ ਵੀ ਇੱਥੇ ਕਾਂਗਰਸ ਦਾ ਬਣੇ।
ਨੂੰ। Thank you.